ਸਭ ਤੋਂ ਪਹਿਲਾਂ ਤੇ ਜੀ ਅੰਮ੍ਰਿਤਸਰ ਦੇ ਵਿੱਚ ਸਾਰੇ ਮੀਡੀਆ ਦੇ ਸਾਥੀ ਜਿਹੜੇ ਪਹੁੰਚੇ ਨੇ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ, ਕਿਉਂਕਿ ਤੁਸੀਂ ਇੱਕ ਮੀਡੀਆ ਨੂੰ ਫੋਰਥ ਪਿਲਰ ਆਫ ਡੈਮੋਕ੍ਰੇਸੀ ਕਿਹਾ ਜਾਂਦਾ ਹੈ। ਸਰਕਾਰ ਦੀ ਗੱਲ ਲੋਕਾਂ ਤੱਕ ਰੱਖਣੀ ਤੇ ਲੋਕਾਂ ਦੀਆਂ ਗੱਲਾਂ ਨੂੰ ਸਰਕਾਰ ਤੱਕ ਪਹੁੰਚਾਉਣ ਦੇ ਵਿੱਚ ਮੀਡੀਆ ਜਿਹੜਾ ਹੈ ਮੇਜਰ ਯੋਗਦਾਨ ਜਿਹੜਾ ਹੈ ਉਹ ਪਾਉਂਦਾ। ਸੋ ਤੁਸੀਂ ਆਪਣਾ ਰੋਲ ਨਿਭਾ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਮੈਂ ਖਾਸ ਤੌਰ ਤੇ ਤੁਹਾਡੇ ਸਾਹਮਣੇ ਇਸ ਕਰਕੇ ਆਇਆ ਕਿਉਂਕਿ ਕੱਲ੍ਹ ਅਸੀਂ ਪੰਜਾਬ ਦੇ ਵਿੱਚ ਬਿਜਲੀ ਦੇ ਜਿਹੜੇ ਟੈਰਿਫ ਰੇਟ ਨੇ ਉਹ ਕਾਫੀ ਘਟਾਏ ਨੇ ਔਰ ਮੈਂ ਚਾਹੁੰਦਾ ਸੀਗਾ ਕਿ ਤੁਹਾਡੇ ਸਾਰਿਆਂ ਦੇ ਨਾਲ ਇਹ ਗੱਲਬਾਤ ਸਾਂਝੀ ਕੀਤੀ ਜਾਵੇ। 2022 ਤੋਂ, ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਆ, ਉਦੋਂ ਤੋਂ ਹੀ ਅਸੀਂ ਪੰਜਾਬ ਨੂੰ ਹਰ ਪੱਖੋਂ ਜਿਹੜਾ ਆ ਉਹ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਆ, ਹਰ ਖੇਤਰ ਦੇ ਵਿੱਚ ਜਿਹੜੀ ਆ ਸੁਧਾਰ ਦੇ ਵਿੱਚ ਲੱਗੇ ਹੋਏ ਆ। ਐਂਡ ਮੇਰੇ ਜਿੰਮੇ ਦੋ ਵਿਭਾਗ PWD ਤੇ ਜਿਹੜੇ ਬਿਜਲੀ ਬੋਰਡ ਆ, ਇਹ ਮੈਨੂੰ ਹਾਈ ਕਮਾਂਡ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਨੇ ਮੈਨੂੰ ਇਹਦੀ ਜ਼ਿੰਮੇਵਾਰੀ ਸੌਂਪੀ ਹੋਈ ਆ। ਸੋ ਮੇਰਾ ਫਰਜ਼ ਬਣਦਾ ਹੈ ਕਿ ਮੈਂ ਵਿਭਾਗ ਬਾਰੇ ਜਿਹੜਾ ਉਹਦੇ ਵਿੱਚ ਹੋਰ ਇੰਪਰੂਵਮੈਂਟ ਵੀ ਲਿਆਵਾਂ ਔਰ ਲੋਕਾਂ ਨੂੰ ਹੋਰ ਸਹੂਲਤਾਂ ਮਿਲਣ, ਖਾਸ ਤੌਰ ਤੇ ਬਿਜਲੀ ਦੇ ਜਿਹੜੇ ਖਪਤਕਾਰ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ ਔਰ ਉਹਨਾਂ ਦੇ ਉੱਤੇ ਜਿਹੜਾ ਬਿੱਲ ਜਿਹੜਾ ਲਿਆ ਜਾਂਦਾ ਉਹਦੇ ਵਿੱਚ ਵੀ ਰਿਡਕਸ਼ਨ ਹੋਵੇ, ਰਿਬੇਟ ਮਿਲੇ, ਘੱਟ ਹੋਣ। ਸੋ ਅਸੀਂ ਪਿਛਲੇ ਸਾਲਾਂ ਦੇ ਵਿੱਚ ਕਾਫੀ ਮੇਜਰ ਫੈਸਲੇ ਜਿਹੜੇ ਨੇ ਉਹ ਬਿਜਲੀ ਵਿਭਾਗ ਵਾਸਤੇ ਲਏ ਨੇ, ਜਿਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਝਾਰਖੰਡ ਦੇ ਵਿੱਚ ਸਾਡੀ ਪਛਵਾੜਾ ਕੋਲ ਮਾਈਨ ਸੀਗੀ ਜਿਹੜੀ 2015 ਤੋਂ ਬੰਦ ਪਈ ਸੀਗੀ। ਉਹਨੂੰ ਅਸੀਂ 2022 ਦੇ ਵਿੱਚ ਜਦੋਂ ਮਾਨ ਸਾਹਿਬ ਦੀ ਸਰਕਾਰ ਬਣੀ, ਉਦੋਂ ਆਉਂਦਿਆਂ ਹੀ ਅਸੀਂ ਉਹਨੂੰ ਜਿਹੜਾ ਆ ਕੋਆਪਰੇਟਿਵ ਕੀਤਾ। ਇਸ ਤੋਂ ਇਲਾਵਾ ਸਾਡਾ ਇੱਕ ਪ੍ਰਾਈਵੇਟ ਥਰਮਲ ਪਲਾਂਟ ਸੀਗਾ GVK Goindwal Sahib, 540 megawatt ਦਾ ਸਾਡਾ ਥਰਮਲ ਪਲਾਂਟ ਸੀਗਾ। ਉਹਨੂੰ ਅਸੀਂ ਖਰੀਦਿਆ 1080 ਕਰੋੜ ਦੇ ਵਿੱਚ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਤੇ ਉਹਦਾ ਨਾਮ ਹੀ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ। ਔਰ ਉਹਦੇ ਤੋਂ ਸਾਨੂੰ ਕਾਫੀ ਜਿਹੜੇ ਪਹਿਲਾਂ ਸਾਡੇ ਤਿੰਨ ਪ੍ਰਾਈਵੇਟ ਥਰਮਲ ਪਲਾਂਟ ਸੀਗੇ, ਜਿਹਦੇ 'ਚ ਪ੍ਰਾਈਵੇਟ ਥਰਮਲ ਪਲਾਂਟਾਂ ਦੀ ਗਿਣਤੀ ਦੋ ਰਹਿ ਗਈ ਤੇ ਤਿੰਨ ਸਾਡੇ ਕੋਲ ਸਰਕਾਰੀ ਥਰਮਲ ਪਲਾਂਟ ਜਿਹੜੇ ਸੀਗੇ ਉਹ ਹੋ ਗਏ। ਪਛਵਾੜਾ ਕੋਲ ਮਾਈਨ ਤੋਂ ਸਾਨੂੰ ਕੋਲਾ ਜਿਹੜਾ ਸੀਗਾ ਉਹ ਸਿੱਧਾ ਸਾਡੇ ਸਰਕਾਰੀ ਥਰਮਲ ਪਲਾਂਟਾਂ ਵਾਸਤੇ ਮਿਲਣਾ ਸ਼ੁਰੂ ਹੋਇਆ ਔਰ 3 ਸਾਲ ਤੋਂ ਅਸੀਂ ਜਿਹੜੇ ਆ ਉਹ ਪੰਜਾਬ ਦੇ ਖਪਤਕਾਰਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਵਾਅਦਾ ਗਰੰਟੀ ਦੇ ਰੂਪ ਦੇ ਵਿੱਚ ਕੀਤਾ ਸੀਗਾ ਕਿ ਅਸੀਂ 300 ਯੂਨਿਟ ਪ੍ਰਤੀ ਮਹੀਨਾ ਤੇ 2 ਮਹੀਨਿਆਂ ਦਾ 600 ਯੂਨਿਟ ਜਿਹੜਾ ਡੋਮੈਸਟਿਕ ਕੰਜ਼ਿਊਮਰ ਜਿਹੜੇ ਨੇ ਸਾਡੇ, ਉਹਨਾਂ ਨੂੰ ਦੇਵਾਂਗੇ। ਸੋ ਅਸੀਂ ਆਪਣੀ ਉਹ ਗਰੰਟੀ ਜੁਲਾਈ 2022 ਤੋਂ ਹੀ ਪੂਰੀ ਕਰ ਦਿੱਤੀ ਸੀਗੀ। ਅੱਜ ਤੱਕ ਸਾਡੀ ਉਹ ਗਰੰਟੀ ਜਿਹੜੀ ਆ 600 ਯੂਨਿਟ ਵਾਲੀ, ਉਹ ਬਿਲਕੁਲ ਸਕਸੈਸਫੁਲ ਚੱਲ ਰਹੀ ਆ ਔਰ ਪੰਜਾਬ ਦੇ 90% ਲੋਕਾਂ ਦੇ ਬਿਜਲੀ ਦੇ ਬਿੱਲ ਜਿਹੜੇ ਨੇ ਪੰਜਾਬ ਦੇ ਵਿੱਚ ਜ਼ੀਰੋ ਆਏ ਨੇ। ਸੋ ਕੱਲ੍ਹ ਜਿਹੜੀ ਰਿਪੋਰਟ ਆਈ ਆ ਸਾਡੇ ਕੋਲ, ਉਹਦੇ ਵਿੱਚ ਇਹ ਆ ਕਿ ਅਸੀਂ ਬਿਜਲੀ ਵਿਭਾਗ ਦੇ ਵਿੱਚ ਸਾਡੀ ਪ੍ਰੋਜੈਕਟਡ ਜਿਹੜੀ ਆ ਉਹ ਸਰਪਲਸ ਦੇ ਵਿੱਚ ਅਸੀਂ ਜਾ ਰਹੇ ਹਾਂ ਜੀ। 311.5 ਕਰੋੜ ਰੁਪਏ ਦਾ ਸਰਪਲਸ ਬਜਟ ਜਿਹੜਾ ਆ ਉਹ ਬਿਜਲੀ, 311.5 ਕਰੋੜ। ਸੋ ਇਹਦੇ ਵਿੱਚ ਅਸੀਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਕ ਕਾਰਪੋਰੇਸ਼ਨ ਆ ਬਿਜਲੀ ਵਿਭਾਗ, ਪਬਲਿਕ ਕਾਰਪੋਰੇਸ਼ਨ ਆ, ਇਹਦੇ ਵਿੱਚ ਜੇ ਘਾਟਾ ਪੈਂਦਾ ਆ ਤੇ ਉਹਦਾ ਬੋਝ ਜਿਹੜਾ ਆ ਉਹ ਸਿੱਧਾ ਖਪਤਕਾਰਾਂ ਤੇ ਜਾਂਦਾ, ਔਰ ਜੇ ਸਰਪਲਸ ਦੇ ਵਿੱਚ ਜਾਂਦੀ ਆ, ਵਾਧੂ ਦਾ ਬਜਟ, ਵਾਧੂ ਫਾਇਦਾ ਹੁੰਦਾ ਆ, ਤੇ ਉਹ ਜਿੰਨਾ ਫਾਇਦਾ ਆ ਉਹ ਅਸੀਂ ਆਪਣੇ ਕੰਜ਼ਿਊਮਰ ਦੇ ਵਿੱਚ ਉਹਨਾਂ ਨੂੰ ਬਿਜਲੀ ਦੇ ਟੈਰਿਫ ਰੇਟ ਘਟਾ ਕੇ ਤੇ ਉਹਨਾਂ ਤੋਂ ਬਿਜਲੀ ਦਾ ਬਿੱਲ ਜਿਹੜਾ ਆ ਉਹ ਲੈਂਦੇ ਆ। ਸੋ ਸਾਡੇ ਕੋਲ ਜਿਹੜਾ ਅਸੀਂ 2025-26 ਵਾਸਤੇ ਟੈਰਿਫ ਰੇਟ ਜਿਹੜੇ ਆਏ ਨੇ, ਜਿਹੜੇ 1/4, 1 ਅਪ੍ਰੈਲ, ਪਰਸੋਂ ਚੌਥ ਤੋਂ ਜਿਹੜੇ ਸਾਡੇ ਸ਼ੁਰੂ ਹੋ ਜਾਣੇ ਨੇ, ਪਰਸੋਂ ਤੋਂ, 1 ਅਪ੍ਰੈਲ 2025 ਤੋਂ 31/3/26 ਤੱਕ ਦੇ ਜਿਹੜੇ ਅਸੀਂ ਨਵੇਂ ਟੈਰਿਫ ਰੇਟ ਜਿਹੜੇ ਨੇ ਉਹ ਰਿਵਾਈਜ਼ ਕੀਤੇ ਨੇ। ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਟੈਰਿਫ ਰੇਟ ਜਿਹੜੇ ਨੇ ਪੰਜਾਬ ਦੇ ਵਿੱਚ ਉਹ ਘਟੇ ਨੇ, ਕਿਉਂਕਿ ਬਿਜਲੀ ਵਿਭਾਗ ਜਿਹੜਾ ਆ ਇਹ ਮੁਨਾਫੇ ਦੇ ਵਿੱਚ ਗਿਆ ਹੈ ਪਿਛਲੇ ਸਮੇਂ ਦੇ ਵਿੱਚ, ਇਸ ਕਰਕੇ ਟੈਰਿਫ ਰੇਟ ਜਿਹੜੇ ਨੇ ਉਹ ਘਟੇ ਨੇ। ਔਰ ਕਿਸੇ ਤਰ੍ਹਾਂ ਦੇ ਅਸੀਂ ਕੋਈ ਵੀ ਫਿਕਸਡ ਚਾਰਜ ਜਿਹੜੇ ਨੇ ਉਹ ਬਿਜਲੀ ਵਿਭਾਗ ਦੇ ਵਿੱਚ ਕਿਸੇ ਵੀ ਕੈਟੇਗਰੀ ਵਾਸਤੇ, ਸਾਡੇ ਕੋਲ ਕਾਫੀ ਕੈਟੇਗਰੀਜ਼ ਨੇ, ਜਿਵੇਂ ਡੋਮੈਸਟਿਕ ਨੇ, ਨਾਨ ਰੈਜ਼ੀਡੈਂਸ਼ੀਅਲ ਨੇ, then ਸਾਡੇ ਕੋਲ ਇੰਡਸਟਰੀਅਲ ਨੇ, ਇਸ ਤਰ੍ਹਾਂ ਦੇ ਸਾਡੇ ਕੋਲ ਕਈ ਲਗਭਗ 1 ਕਰੋੜ ਤੋਂ ਵੱਧ ਸਾਡੇ ਕੋਲ ਕੰਜ਼ਿਊਮਰ ਨੇ। ਸੋ ਉਹਨਾਂ ਦੇ ਵਿੱਚ ਕਿਸੇ ਵੀ ਕੈਟੇਗਰੀ ਦੇ ਅਸੀਂ ਕੋਈ ਵੀ ਫਿਕਸਡ ਚਾਰਜ ਜਿਹੜੇ ਨੇ ਉਹ ਨਹੀਂ ਵਧਾਏ। ਐਂਡ ਜਿਹੜੇ ਤਿੰਨ ਸਲੈਬ ਹੁੰਦੇ ਸੀਗੇ ਡੋਮੈਸਟਿਕ ਸਪਲਾਈ ਦੇ ਵਿੱਚ, ਰੈਜ਼ੀਡੈਂਸ਼ੀਅਲ ਤੇ ਨਾਨ ਰੈਜ਼ੀਡੈਂਸ਼ੀਅਲ ਦੇ ਵਿੱਚ, ਉਹ ਸਲੈਬ ਘਟਾ ਕੇ ਅਸੀਂ ਜਿਹੜੇ ਨੇ ਉਹ ਦੋ ਕਰ ਦਿੱਤੇ ਨੇ ਔਰ ਇਹਦੇ ਵਾਸਤੇ ਜਿਹੜੇ ਬਿੱਲ ਨੇ ਉਹ ਕੰਜ਼ਿਊਮਰ ਫਰੈਂਡਲੀ ਜਿਹੜੇ ਆ ਉਹ ਹੋ ਜਾਣ। ਜਦੋਂ ਆਪਾਂ ਹੁਣ ਥੋੜ੍ਹਾ ਜਿਹਾ ਮੈਂ ਐਗਜ਼ਾਮਪਲ ਨਾਲ ਤੁਹਾਨੂੰ ਦੱਸੂੰਗਾ ਕਿ ਜਿਹੜੇ ਸਾਡੇ ਡੋਮੈਸਟਿਕ ਕੰਜ਼ਿਊਮਰ ਨੇ, ਘਰੇਲੂ ਖਪਤਕਾਰ ਨੇ ਜਿਹੜੇ, ਉਹਨਾਂ ਦੇ 300 ਯੂਨਿਟ ਤੱਕ ਜਿਹੜੇ ਪਹਿਲਾਂ ਉਹਨਾਂ ਦੇ ਬਿੱਲ ਸੀਗੇ, 300 ਯੂਨਿਟ ਮੈਂ ਬਿੱਲ ਦੀ ਇਸ ਕਰਕੇ ਗੱਲ ਕਰ ਰਿਹਾ ਕਿ ਜੇ ਆਪਾਂ ਐਵਰੇਜ ਉਹਦਾ ਬਿੱਲ ਬਣਾਈਏ ਤਾਂ ਉਹਦੇ ਵਿੱਚ 160 ਰੁਪਏ ਜਿਹੜੇ ਨੇ ਪ੍ਰਤੀ ਮਹੀਨਾ ਬਿੱਲ ਘਟਣਗੇ ਔਰ ਇਹ 2 ਕਿਲੋਵਾਟ ਤੱਕ ਆ ਜੀ। ਤੇ ਇਸ ਤੋਂ ਬਾਅਦ 2 ਤੋਂ 7 ਕਿਲੋਵਾਟ ਤੱਕ ਸਾਡੇ ਜਿਹੜੇ ਨੇ ਉਹ 90 ਰੁਪਏ ਪ੍ਰਤੀ ਮਹੀਨਾ ਬਿੱਲ ਘਟਣਗੇ ਔਰ 7 ਕਿਲੋਵਾਟ ਤੋਂ ਜ਼ਿਆਦਾ ਜਿਨ੍ਹਾਂ ਦਾ ਲੋਡ ਆ, ਉਹਨਾਂ ਦਾ 32 ਰੁਪਏ ਪ੍ਰਤੀ ਮਹੀਨਾ ਟੈਰਿਫ ਜਿਹੜਾ ਆ ਉਹ ਘੱਟ ਆਊਗਾ। ਪਰ ਕਿਉਂਕਿ ਸਾਡੇ ਕੋਲ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 600 ਯੂਨਿਟ ਜਿਹੜੀ ਆ ਬਿਜਲੀ ਉਹ ਫ੍ਰੀ ਦਿੱਤੀ ਹੋਈ ਆ। ਸੋ 600 ਯੂਨਿਟ ਤੋਂ ਅਬਾਵ ਹੀ ਮੈਂ ਥੋੜ੍ਹਾ ਜਿਹਾ ਕੰਪੈਰੀਜ਼ਨ ਕਰਕੇ ਦੱਸੂੰਗਾ ਕਿ ਜੇ ਮਾਰਚ 2025 ਦੇ ਵਿੱਚ ਕਿਸੇ ਖਪਤਕਾਰ ਨੇ 700 ਯੂਨਿਟ, ਉਦਾਹਰਨ ਦੇ ਤੌਰ ਤੇ 700 ਯੂਨਿਟ ਦੀ ਖਪਤ ਹੋਈ ਆ, ਤੇ ਉਹਨਾਂ ਦਾ ਬਿੱਲ ਬਣਦਾ ਜੀ 5436 ਰੁਪਏ। ਔਰ ਅਪ੍ਰੈਲ ਦੇ ਵਿੱਚ ਜਿਹੜਾ ਬਿੱਲ ਆਊਗਾ ਉਸੇ ਹੀ 700 ਯੂਨਿਟ ਤੱਕ, ਉਹ ਆਏਗਾ ਜੀ 5050 ਰੁਪਏ। ਲਗਭਗ 386 ਰੁਪਏ ਜਿਹੜਾ ਆ ਪਰ ਮੰਥ ਇਹਦੇ ਉੱਤੇ ਫਾਇਦਾ ਹੋਏਗਾ। ਔਰ ਜਿਵੇਂ ਜਿਵੇਂ ਵੀ ਬਿੱਲ ਯੂਨਿਟ ਕੰਜ਼ੰਪਸ਼ਨ ਜ਼ਿਆਦਾ ਹੁੰਦੀ ਜਾਏਗੀ, ਉਸੇ ਹਿਸਾਬ ਨਾਲ ਮੁਨਾਫਾ ਜਿਹੜਾ ਆ ਉਹ ਵੱਧਦਾ ਜਾਏਗਾ। ਇਸ ਤੋਂ ਇਲਾਵਾ ਜਿਹੜੇ ਸਾਡੇ ਹੈਗੇ ਜੀ ਕਮਰਸ਼ੀਅਲ ਕਨੈਕਸ਼ਨ, ਉਹਨਾਂ ਦੇ ਉੱਤੇ ਵੀ ਅਸੀਂ ਜਿਹੜੇ ਆ ਉਹ 2 ਪੈਸਾ ਪ੍ਰਤੀ ਯੂਨਿਟ ਬਿਜਲੀ ਦੇ ਰੇਟ ਘਟਾਏ ਨੇ ਔਰ 500 ਯੂਨਿਟ ਤੱਕ ਇਹ ਜਿਹੜੇ ਆ ਇਹ ਸਹੂਲਤ ਦਿੱਤੀ ਗਈ ਆ। ਔਰ ਜਿਨ੍ਹਾਂ ਦਾ 500 ਯੂਨਿਟ ਤੱਕ ਜਿਨ੍ਹਾਂ ਦੀ ਕੰਜ਼ੰਪਸ਼ਨ ਆ ਕਮਰਸ਼ੀਅਲ ਦੀ, ਉਹਨਾਂ ਦੇ ਵੀ ਬਿੱਲ ਜਿਹੜੇ ਆ ਉਹ ਘਟਣਗੇ। ਫਿਰ ਸੇਮ ਐਗਜ਼ਾਮਪਲ ਤੇ ਜੇ ਕਮਰਸ਼ੀਅਲ ਕਨੈਕਸ਼ਨ ਦੇ ਵਿੱਚ ਮਾਰਚ 2025 ਦੇ ਵਿੱਚ ਬਿੱਲ ਆਇਆ ਜੀ, ਮੰਨ ਲਓ ਬਿੱਲ ਆਉਂਦਾ ਸੀਗਾ ਜੀ 4425 ਰੁਪਏ, ਐਂਡ ਹੁਣ ਅਪ੍ਰੈਲ 25 ਦੇ ਵਿੱਚ ਬਿੱਲ ਆਏਗਾ 4288 ਰੁਪਏ, 137 ਰੁਪਏ ਪਰ ਮੰਥ ਜਿਹੜਾ ਆ ਉਹਨਾਂ ਨੂੰ ਫਾਇਦਾ ਹੋਏਗਾ। ਇਸੇ ਤਰ੍ਹਾਂ ਹੀ ਅਸੀਂ ਜਿਹੜੀ ਸਾਡੀ ਇੰਡਸਟਰੀ ਆ, ਉਹਦੇ ਵਾਸਤੇ ਵੀ ਅਸੀਂ ਫਿਕਸਡ ਚਾਰਜ ਜਿਹੜੇ ਨੇ ਘਟਾ ਦਿੱਤੇ ਨੇ। ਜਿਨ੍ਹਾਂ ਦਾ 100 ਤੋਂ 1000 KVA ਤੱਕ ਦਾ ਕਨੈਕਸ਼ਨ ਸੀਗਾ, ਉੱਥੇ ਅਸੀਂ ਫਿਕਸਡ ਚਾਰਜ ਜਿਹੜੇ ਨੇ ਉਹ 10 ਰੁਪਏ ਪਰ ਕਿਲੋਵਾਟ ਘਟਾਏ ਨੇ। ਮੀਨਸ ਜੇ ਕਿਸੇ ਦਾ 1000 ਕਿਲੋਵਾਟ ਦਾ ਕਨੈਕਸ਼ਨ ਆ ਤੇ ਉਹਨੂੰ 10,000 ਰੁਪਏ ਮਹੀਨੇ ਦਾ ਜਿਹੜਾ ਆ ਉਹ ਫਾਇਦਾ ਹੋ ਗਿਆ। ਇਸੇ ਤਰ੍ਹਾਂ ਹੀ 2500 ਕਿਲੋਵਾਟ ਤੋਂ ਅਬਵ ਜਿਹੜੇ ਕਨੈਕਸ਼ਨ ਨੇ, ਉੱਥੇ ਅਸੀਂ 40 ਰੁਪਏ ਜਿਹੜੇ ਫਿਕਸਡ ਚਾਰਜਸ ਨੇ ਉਹ ਘਟਾਏ ਨੇ। ਸੋ ਮੈਂ ਤੁਹਾਨੂੰ ਪਹਿਲਾਂ ਹੀ ਜਿਵੇਂ ਦੱਸ ਚੁੱਕਾ ਕਿ ਪੰਜਾਬ ਸਰਕਾਰ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੀ ਆ। ਅਸੀਂ ਸ਼ੁਰੂ ਤੋਂ ਹੀ ਇਸ ਗੱਲ ਦੇ ਹੱਕ ਦੇ ਵਿੱਚ ਸੀਗੇ। ਸਾਡੀ ਪਾਲਿਸੀ ਵੀ ਇਹ ਸੀਗੀ ਬਿਜਲੀ ਫ੍ਰੀ ਦੇਣ ਦੀ, ਐਜੂਕੇਸ਼ਨ ਠੀਕ ਕਰਨ ਦੀ, ਐਜੂਕੇਸ਼ਨ ਮਿਆਰੀ ਸਿੱਖਿਆ ਦੇਣ ਦੀ, ਹੈਲਥ ਫ੍ਰੀ ਦੇਣ ਦੀ। ਸੋ ਇਸ ਵਾਰੀ ਤੁਸੀਂ ਬਜਟ ਦੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਦੇਖੀਆਂ ਹੋਣਗੀਆਂ ਕਿ ਅਸੀਂ ਸਾਰਾ ਲੋਕ ਪੱਖੀ ਬਜਟ ਜਿਹੜਾ ਆ ਉਹ ਪੇਸ਼ ਕੀਤਾ ਗਿਆ, ਪੇਸ਼ ਕੀਤਾ। ਸੋ ਅੱਜ ਮੈਂ ਪੰਜਾਬ ਦੀ ਸਮੂਹ ਲੋਕਾਂ ਨੂੰ ਵਧਾਈ ਦੇਣਾ ਚਾਹੂੰਗਾ ਕਿ ਬਿਜਲੀ ਬੋਰਡ ਨੇ, ਜੋ ਬਿਜਲੀ ਵਿਭਾਗ ਨੇ ਪਿਛਲੇ ਸਾਲਾਂ ਦੇ ਵਿੱਚ ਕੰਮ ਕੀਤੇ ਨੇ, ਉਹਦੇ ਨਾਲ ਜੋ ਫਾਇਦਾ ਹੋਇਆ ਹੈ, ਉਹ ਅੱਜ ਖੁਸ਼ੀ ਹੋ ਰਹੀ ਆ ਕਿ ਉਹ ਸਾਰੇ ਕੰਜ਼ਿਊਮਰ ਦੇ ਉੱਤੇ ਅਸੀਂ ਕੰਜ਼ਿਊਮਰਸ ਨੂੰ ਉਹ ਫਾਇਦਾ ਜਿਹੜਾ ਆ ਉਹ ਦੇ ਰਹੇ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਇਹ ਵੀ ਕਹੂੰਗਾ ਕਿ ਹੁਣ ਪੈਡੀ ਸੀਜ਼ਨ ਜਿਹੜਾ ਉਹ ਸ਼ੁਰੂ ਹੋਣ ਵਾਲਾ ਹੈ। ਨਾ ਤੇ ਪਿਛਲੇ 3 ਸਾਲ ਬਿਜਲੀ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਆਉਣ ਦਿੱਤੀ ਆ, ਅਨਇੰਟਰਪਟਡ ਬਿਜਲੀ ਜਿਹੜੀ ਆ ਉਹ ਮਿਲਦੀ ਰਹੀ ਆ। ਹੁਣ ਵੀ ਨੈਕਸਟ ਜਿਹੜਾ ਸੈਸ਼ਨ ਆ ਉਹਦੇ ਵਿੱਚ ਅਨਇੰਟਰਪਟਡ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਜਾਰੀ ਰਹੂਗੀ। ਸੋ ਪੰਜਾਬ ਦੇ ਵਿੱਚ ਅਸੀਂ ਹੋਰ ਵੀ ਜਿਹੜਾ ਕੰਮ ਨੇ ਬਾਕੀ ਡਿਪਾਰਟਮੈਂਟਸ ਦੇ ਵੀ, ਉਹ ਵੀ ਬੜੀ ਸਪੀਡ ਦੇ ਨਾਲ ਚੱਲ ਰਹੇ ਨੇ। ਔਰ ਮੈਂ ਤੇ ਕਹੂੰਗਾ 3 ਸਾਲ ਅਸੀਂ ਪਲਾਨਿੰਗ ਪੂਰੀ ਕੀਤੀ ਆ, ਪਲਾਨਿੰਗ ਵੀ ਕੀਤੀ ਆ, ਕੰਮ ਵੀ ਕੀਤੇ ਨੇ। ਹੁਣ 2 ਸਾਲ ਜਿਹੜੇ ਆ ਇਹ ਪੰਜਾਬ ਦੇ ਵਿੱਚ ਰੌਕਟ ਦੀ ਸਪੀਡ ਦੇ ਨਾਲ ਜਿਹੜੇ ਆ ਕੰਮ ਹੋਣਗੇ। ਔਰ ਜਿਹੜੇ ਕੰਮ ਕੁਝ ਸਮੇਂ ਤੋਂ ਕੁਝ ਕੁਝ ਕਾਰਨਾਂ ਕਰਕੇ, ਕਿਉਂਕਿ ਕਈ ਵਾਰੀ ਕਈ ਅਦਾਲਤਾਂ ਦੀ ਕੋਈ ਹਿੱਚ ਹੁੰਦੀ ਆ, ਕੋਈ ਮੁਸ਼ਕਲ ਪੈ ਜਾਂਦੀ ਆ, ਸੋ ਅਸੀਂ ਹੌਲੀ ਹੌਲੀ ਸਾਰੀਆਂ ਜਿਹੜੀਆਂ ਆਬਸਟੇਕਲਸ ਨੇ, ਰੁਕਾਵਟਾਂ ਨੇ, ਉਹਨਾਂ ਨੂੰ ਰਿਮੂਵ ਕਰ ਰਹੇ ਹਾਂ। ਔਰ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਵੀ ਕਰਨ ਜਾ ਰਹੇ ਹਾਂ। ਇਸ ਵਾਰੀ ਬਜਟ ਦੇ ਵਿੱਚ ਵੀ ਪ੍ਰੋਵੀਜ਼ਨ ਜਿਹੜੀ ਆ ਉਹ ਕੀਤੀ ਗਈ ਆ ਜਿਹੜੇ ਸਾਡੇ ਐਂਟੀ ਡਰੋਨ ਟੈਕਨੋਲੋਜੀ ਨੂੰ ਅਪਣਾਉਣ ਦੀ। ਸੋ ਮੈਂ ਅੱਜ ਖਾਸ ਤੌਰ ਤੇ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਪੰਜਾਬ ਦੀ ਜਨਤਾ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਕਿ ਬਿਜਲੀ ਵਿਭਾਗ ਦਾ ਜਿਹੜਾ ਬੋਝ, ਜਿਹੜਾ ਲੰਬੇ ਸਮੇਂ ਤੋਂ ਲੋਕ ਸਮਝਦੇ ਸੀਗੇ ਕਿ ਬਿਜਲੀ ਬਿੱਲਾਂ ਦਾ ਸਾਡੇ ਉੱਤੇ ਬਹੁਤ ਬੋਝ ਪੈਂਦਾ ਹੈ, ਬੜੇ ਬੜੇ ਭਾਰੀ ਬਿੱਲ ਆਉਂਦੇ ਨੇ, ਪਹਿਲਾਂ 90% ਤੇ ਵੈਸੇ ਹੀ ਜ਼ੀਰੋ ਨੇ, ਔਰ ਬਾਕੀ ਜਿਨ੍ਹਾਂ ਦੇ ਬਿੱਲ ਆਉਂਦੇ ਸੀਗੇ ਉਹਨਾਂ ਦੇ ਵਿੱਚ ਵੀ ਭਾਰੀ ਕਟੌਤੀ ਜਿਹੜੀ ਆ ਉਹ ਕਰਕੇ ਮਾਨ ਸਰਕਾਰ ਜਿਹੜੀ ਆ ਉਹ ਤੁਹਾਡੇ ਵਿੱਚ ਆ। ਸੋ ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪੰਜਾਬ ਦੇ ਲੋਕਾਂ ਨੂੰ ਖੂਬ ਮੁਬਾਰਕ।
ਅੱਛਾ, ਸੂਰਜ ਊਰਜਾ ਵਾਸਤੇ ਕੁਝ ਖਾਸ ਕਰ ਰਹੇ ਹੋ ਤੇਰੇ ਆਪਣਾ ਸੋਲਰ ਲੱਗ?
ਦੇਖੋ, ਅਸੀਂ ਕਾਫੀ ਜਿਹੜੇ ਗਵਰਨਮੈਂਟ ਬਿਲਡਿੰਗਸ ਨੇ ਉਹਨਾਂ ਦੇ ਉੱਤੇ ਵੀ ਸੋਲਰ ਜਿਹੜੀ ਆ ਐਨਰਜੀ, ਸੋਲਰ ਐਨਰਜੀ ਵੈਸੇ ਵੀ ਗ੍ਰੀਨ ਐਨਰਜੀ ਆ, ਸੋ ਸਾਡੇ ਪੰਜਾਬ ਦੇ ਵਿੱਚ ਕਾਫੀ ਸਕੋਪ ਵੀ ਆ। ਸੋ ਅਸੀਂ ਉਹਦੇ ਵਾਸਤੇ ਸਾਡਾ ਰੀਨਿਊਏਬਲ ਸੋਰਸਸ ਡਿਪਾਰਟਮੈਂਟ ਜਿਹੜਾ ਉਹ ਕਾਫੀ ਕੁਝ ਕਰ ਰਿਹਾ। ਅਸੀਂ ਕਾਫੀ
ਉਹਨਾਂ ਨੂੰ ਕੋਈ ਰਾਹਤ ਦਿੱਤੀ ਗਈ, ਕਿਉਂਕਿ ਉਹਨਾਂ ਨੂੰ ਫਿਕਸ ਚਾਰਜਸ ਪੈਂਦੇ ਮਹੀਨੇ ਦੇ?
ਨਹੀਂ, ਦੇਖੋ, ਜਿਹੜੇ ਵੀ ਸੋਲਰ ਤੋਂ ਅਸੀਂ ਯੂਜ਼ ਕਰਦੇ ਹਾਂ, ਜਿੰਨੀ ਬੱਤੀ ਉਹਨਾਂ ਨੇ ਇਲੈਕਟ੍ਰੀਸਿਟੀ ਜਨਰੇਟ ਕੀਤੀ ਆ ਔਰ ਜਿੰਨੀ ਉਹਨਾਂ ਨੇ ਕੰਜ਼ਿਊਮ ਕੀਤੀ ਆ, ਉਹਨਾਂ ਦਾ ਅਸੀਂ ਇੱਕ ਨੈਟ ਮੀਟਰਿੰਗ ਜਿਹੜੀ ਆ ਉਹ ਕਰਦੇ ਹਾਂ। ਔਰ ਉਹਦੇ ਵਿੱਚ ਪੰਜਾਬ ਜਿਹੜਾ ਸੂਰਜੀ ਊਰਜਾ ਦੇ ਵਿੱਚ ਜਿਹੜਾ ਆ ਉਹ ਕਾਫੀ ਦਿਨ ਬ ਦਿਨ ਜਿਹੜਾ ਉਹ ਤਰੱਕੀ ਕਰ ਰਿਹਾ।
ਸਰ, ਕਿੰਨੇ ਕੁ ਮੁਨਾਫੇ 'ਚ ਜਾ ਰਿਹਾ ਕਿ ਕਿਉਂਕਿ ਬਿਜਲੀ ਵੀ ਦਿੱਤੀ ਜਾ ਰਹੀ ਹੈ, ਲੋਕਾਂ ਕਈ ਵਾਰ ਕਿਹਾ ਜਾਂਦਾ ਹੈ ਕਿ ਮੁਨਾਫੇ 'ਚ ਨਹੀਂ ਵਿਭਾਗ ਜਾ ਰਿਹਾ, ਪਰ ਦੱਸ ਦਿਓ ਵੀ ਕਿੰਨਾ ਕੁ ਮੁਨਾਫੇ 'ਚ ਪਿਛਲੇ 3 ਸਾਲਾਂ ਤੋਂ ਗਿਆ ਜੀ?
ਦੇਖੋ, ਮੈਂ ਤੁਹਾਡੇ ਸਾਹਮਣੇ ਡਾਟਾ ਹੁਣੇ ਹੀ ਪੇਸ਼ ਕੀਤਾ, ਕਿਉਂਕਿ ਇਹ ਜਿਹੜਾ 311.5 ਕਰੋੜ ਜਿਹੜਾ ਆ, ਉਹਦੇ ਅਸੀਂ ਸਾਡਾ ਇਹਦੇ 'ਚ ਮੁਨਾਫੇ ਦਾ ਅਨੁਮਾਨ ਹੈ। ਇਸੇ ਕਰਕੇ ਅਸੀਂ ਨੈਕਸਟ ਫਾਈਨੈਂਸ਼ੀਅਲ ਈਅਰ ਵਾਸਤੇ ਬਿਜਲੀ ਦੇ ਟੈਰਿਫ ਰੇਟ ਜਿਹੜੇ ਨੇ ਉਹ ਘਟਾਏ ਨੇ, ਕਿਉਂਕਿ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਜਿਹੜੀ ਸਾਡੀ PSPCL ਆ, ਇਹ ਇੱਕ ਕਾਰਪੋਰੇਸ਼ਨ ਆ, ਪਬਲਿਕ ਕਾਰਪੋਰੇਸ਼ਨ ਆ। ਇਹਦੇ ਵਿੱਚ ਜੇ ਫਾਇਦਾ ਹੋਊਗਾ ਤੇ ਫਾਇਦਾ ਵੀ ਲੋਕਾਂ ਕੋਲ ਸਿੱਧਾ ਜਾਣਾ ਹੈ, ਜੇ ਇਹਦਾ ਨੁਕਸਾਨ ਹੋਊਗਾ ਤੇ ਇਹਦੀ ਭਰਪਾਈ ਵੀ ਫਿਰ ਲੋਕਾਂ ਦੇ ਉੱਤੇ ਬਿਜਲੀ ਦਾ ਬਿੱਲ ਜਿਹੜੇ ਨੇ ਉਹਨਾਂ ਦਾ ਬੋਝ ਵਧਾ ਕੇ ਕੀਤੀ ਜਾਣੀ ਹੈ। ਸੋ ਜੇ ਅਸੀਂ ਟੈਰਿਫ ਰੇਟ ਅੱਜ ਘਟਾ ਰਹੇ ਹਾਂ, ਜੇ ਅੱਜ ਟੈਰਿਫ ਰੇਟ ਦੇ ਵਿੱਚ ਹਰ ਕੈਟਾਗਰੀ ਦੇ ਟੈਰਿਫ ਰੇਟ ਦੇ ਵਿੱਚ ਕਮੀ ਆ ਰਹੀ ਆ, ਤੇ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡਾ ਸਬੂਤ ਆ ਕਿ ਬਿਜਲੀ ਵਿਭਾਗ ਜਿਹੜਾ ਆ ਇਹ ਸਰਪਲਸ ਦੇ ਵਿੱਚ ਜਾ ਰਿਹਾ।
ਸਰ, ਕਈ ਜਗ੍ਹਾ ਤੇ ਬਿਜਲੀ ਬੋਰਡ ਦੀਆਂ ਆਪਣੀਆਂ ਬਿਲਡਿੰਗਾਂ ਜਿਹੜੀਆਂ ਕਿ ਪੂਰੀਆਂ ਨਾ ਮੁਕੰਮਲ ਹੋਣ ਕਰਕੇ ਜਾਂ ਖਸਤਾ ਹੋਣ ਕਰਕੇ ਜਿਹੜੇ ਕਿਰਾਏ ਤੇ ਜਿਹੜੇ ਦਫ਼ਤਰ ਚੱਲਦੇ ਆ, ਇਹਦੇ ਵਾਸਤੇ ਜਿਹੜੀਆਂ ਉਹ ਬਿਲਡਿੰਗਾਂ ਸਮੇਂ ਸਿਰ ਰਿਪੇਅਰ ਹੋਣ ਜਾਂ ਬੰਦ ਇਹ ਖਸਤੀਆਂ।
ਦੇਖੋ, ਅਸੀਂ ਜਿਹੜੀਆਂ ਬਿਲਡਿੰਗਸ ਨੇ ਸਾਡੀਆਂ, ਸਮੇਂ-ਸਮੇਂ ਤੇ ਜਿੱਥੇ ਲੋੜ ਹੁੰਦੀ ਆ ਅਸੀਂ ਉਹਨੂੰ ਜਿਹੜਾ ਰੈਨੋਵੇਟ ਕਰਦੇ ਰਹਿੰਦੇ ਆ, ਔਰ ਕਾਫੀ ਸਾਡੀਆਂ ਬਿਲਡਿੰਗ ਜਿਹੜੀਆਂ ਨੇ ਉਹ ਸਾਡੇ ਸਰਕਾਰੀ ਅਦਾਰਿਆਂ ਦੇ ਵਿੱਚ ਹੀ। ਸੋ ਜਿੱਥੇ ਵੀ ਕਿਤੇ ਲੋੜ ਪੈਂਦੀ ਆ ਉਹਨਾਂ ਨੂੰ ਅਸੀਂ ਰੈਨੋਵੇਟ ਕਰਦੇ ਹਾਂ। ਔਰ
ਸਰ, 31 ਅੱਛਾ, ਇੱਕ ਪ੍ਰੀਪੇਡ ਮੀਟਰ ਨੂੰ ਲੈ ਕੇ ਵੀ ਕੇਂਦਰ ਸਰਕਾਰ ਦੀ ਯੋਜਨਾ ਹੈ ਕਿ ਜਿਹੜੇ ਨਵੇਂ ਹੁਣ ਨਵੇਂ ਮੀਟਰ ਲੱਗਣਗੇ, ਪ੍ਰੀਪੇਡ ਲੱਗਣਗੇ।
ਦੇਖੋ,
ਕੀ ਪੰਜਾਬ ਦੇ ਵਿੱਚ ਇਹ ਚੀਜ਼ ਹੋਏਗੀ?
ਨਹੀਂ, ਦੇਖੋ, ਪ੍ਰੀਪੇਡ ਮੀਟਰਸ ਦੀ ਐਜ਼ ਸੱਚ ਸਾਡੇ ਕੋਈ ਵੀ ਸਾਡੇ ਕੋਲ ਪ੍ਰੋਵੀਜ਼ਨ ਨਹੀਂ।
ਮਤਲਬ ਦੇਸ਼ ਦੇ ਬਹੁਤ ਸਾਰੀ ਸਟੇਟਾਂ 'ਚ ਲੱਗ ਰਹੇ ਨੇ ਪ੍ਰੀਪੇਡ ਮੀਟਰ, ਔਰ ਕੇਂਦਰ ਦੇ ਵੀ ਕਿਹਾ ਵਾ, ਸਿਫਾਰਸ਼ਾਂ ਕੀਤੀਆਂ ਕਿ ਇਹਨੂੰ ਲਾਇਆ ਜਾਵੇ।
ਦੇਖੋ, ਅਸੀਂ ਜਿਹੜੇ ਆ ਪ੍ਰੀਪੇਡ ਮੀਟਰਸ ਦੇ ਉੱਤੇ ਨਹੀਂ ਜਾ ਰਹੇ। ਅਸੀਂ ਕੋਈ ਇਹੋ ਜਿਹੀ ਸਾਡੀ ਸਰਕਾਰ ਦੀ ਪਾਲਿਸੀ ਨਹੀਂ ਆ ਕਿ ਅਸੀਂ ਪਹਿਲਾਂ ਉਹ ਜਿਹੜੇ ਆ ਉਹ ਉਹਦੇ ਵਿੱਚ ਪੈਸੇ ਪਵਾਉਣ ਫਿਰ ਉਹ ਬੱਤੀ ਆਊਗੀ। ਸੋ ਸਾਡੀ ਕੋਈ ਇਹੋ ਜਿਹੀ ਪ੍ਰੀਪੇਡ ਮੀਟਰਸ ਨੂੰ ਲੈ ਕੇ ਪੰਜਾਬ ਸਰਕਾਰ ਦੀ ਕੋਈ ਵੀ।
ਪਰ ਕੇਂਦਰ ਵਿੱਚ ਜ਼ੋਰ ਪਾ ਰਿਹਾ।
ਦੇਖੋ, ਕਈ ਵਾਰੀ ਪਾਲਿਸੀਜ਼ ਬਣਦੀਆਂ ਨੇ, ਅਸੀਂ ਜੋ ਸੈਂਟਰ ਦੀਆਂ ਪਾਲਿਸੀਜ਼ ਹੁੰਦੀਆਂ ਨੇ, ਕਿਉਂਕਿ ਪਾਵਰ ਡਿਪਾਰਟਮੈਂਟ ਵੈਸੇ ਵੀ ਕੰਕਰੈਂਟ ਲਿਸਟ ਦੇ ਵਿੱਚ ਆ, ਸੋ ਸਾਡੀਆਂ ਮੀਟਿੰਗਸ ਵੀ ਚੱਲਦੀਆਂ ਰਹਿੰਦੀਆਂ ਨੇ। ਬਾਕੀ ਜਿਹੜੀਆਂ ਸਟੇਟਸ ਨੇ, ਯੂਨੀਅਨ ਟੈਰੀਟਰੀਜ਼ ਨੇ, ਉਹਨਾਂ ਦੇ ਨਾਲ ਵੀ ਸਾਡੀਆਂ ਮੀਟਿੰਗ ਚੱਲਦੀਆਂ ਨੇ। ਔਰ ਅਸੀਂ ਆਪਣੀ ਸਮੱਸਿਆ ਜਿਹੜੀ ਉੱਥੇ ਹੁੰਦੀ ਆ, ਹਰ ਇੱਕ ਰੀਜਨ ਦੀ, ਹਰ ਇੱਕ ਖਿੱਤੇ ਦੀ ਆਪਦੀ ਆਪਦੀ ਸਮੱਸਿਆ ਹੁੰਦੀ ਹੈ। ਪੰਜਾਬ ਵੈਸੇ ਵੀ ਬਾਰਡਰ ਸਟੇਟ ਆ।
ਮੰਤਰੀ ਸਾਹਿਬ, ਕਾਫੀ ਸਰਕਾਰੀ
ਲੋਕਾਂ ਨੂੰ ਕਿੰਨੀ ਰਾਹਤ?
ਦੇਖੋ, ਲੋਕਾਂ ਨੂੰ ਜੇਕਰ ਹੁਣ ਆਪਾਂ ਤੁਸੀਂ ਬਿਜਲੀ ਦੇ ਖੇਤਰ ਦੇ ਵਿੱਚ ਪੁੱਛ ਰਹੇ ਹੋ ਕਿ ਸਾਰੀ?
ਸਾਰੇ।
ਸਾਰੀ। ਦੇਖੋ, ਅਸੀਂ 881 ਸਾਡੇ ਮੁਹੱਲਾ ਕਲੀਨਿਕ ਜਿਹੜੇ ਨੇ, ਆਮ ਆਦਮੀ ਕਲੀਨਿਕ ਪੰਜਾਬ ਦੇ ਵਿੱਚ ਬਣੇ। ਔਰ ਤੁਸੀਂ ਇੱਕ ਗੱਲ ਸੁਣ ਕੇ ਹੈਰਾਨ ਹੋਵੋਗੇ ਕਿ ਮੇਰੇ ਹਲਕੇ ਜੰਡਿਆਲਾ ਗੁਰੂ ਦੇ ਵਿੱਚ ਜਿਹੜਾ ਮੁਹੱਲਾ ਕਲੀਨਿਕ ਬਣਿਆ ਹੈ, 26 27 ਤੱਕ ਦੀ ਮੈਂ ਇਨਫੋਰਮੇਸ਼ਨ ਲਈ ਸੀਗੀ, 27 ਦਿਸ ਮੰਥ, 27 ਮਾਰਚ ਤੱਕ ਦੀ, ਤੇ ਲਗਭਗ 3200 ਜਿਹੜੇ ਲੋਕ ਸੀਗੇ ਉਹ ਇੱਕ ਹੀ ਮੁਹੱਲਾ ਕਲੀਨਿਕ ਦੇ ਵਿੱਚ ਜਾ ਕੇ ਆਪਣਾ ਇਲਾਜ ਜਿਹੜਾ ਹੈ ਉਹ ਕਰਾ ਚੁੱਕੇ ਸੀ। ਸੋ ਬਹੁਤ ਵੱਡੀ ਸਹੂਲਤ ਆ, ਲੋਕਾਂ ਦੇ ਟੈਸਟ ਫ੍ਰੀ ਨੇ, ਲੋਕਾਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ ਨੇ। ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲਓ ਜਾਂ ਸਾਡੇ ਜਿਹੜੇ ਸਰਕਾਰੀ ਸਕੂਲ ਨੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ, ਮੈਂ ਥੋੜ੍ਹਾ ਜਿਹਾ ਇਸ ਕਰਕੇ ਦੱਸ ਰਿਹਾ ਕਿਉਂਕਿ ਓਵਰਆਲ ਇਫੈਕਟ ਤਾਂ ਪੰਜਾਬ ਦੇ ਵਿੱਚ ਹੈਗਾ ਹੀ ਆ। ਸੋ ਮੈਂ ਆਪਦੇ ਹਲਕੇ ਦੇ ਵਿੱਚ ਵੀ ਵਿਚਰਦਾ ਹਾਂ। ਸਾਡੇ ਇੱਕ ਹੀ ਹਲਕੇ ਦੇ ਵਿੱਚ ਇੱਕ ਹੀ ਸਕੂਲ ਜਿਹੜਾ ਉਹ ਐਕਸਕਲੂਸਿਵਲੀ ਫॉर ਗਰਲਸ ਸੀਗਾ, ਕੁੜੀਆਂ ਵਾਸਤੇ ਸੀਗਾ। ਸੋ ਅਸੀਂ ਉਸ ਸਕੂਲ ਨੂੰ ਸਕੂਲ ਆਫ ਐਮੀਨੈਂਸ ਬਣਾਇਆ। 2022 ਦੇ ਵਿੱਚ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਆ, ਸੋ ਮੈਂ ਉਦੋਂ ਪੁੱਛਿਆ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੂੰ ਕਿ ਕਿੰਨੇ ਕੁ ਬੱਚੇ ਨੇ ਸਾਡੇ ਜਿਹੜੇ 80% ਤੋਂ ਵੱਧ ਨੰਬਰ ਲੈ ਕੇ, ਤੇ ਮੇਰੇ ਹਲਕੇ ਦੇ ਜਿਹੜੇ ਨੇ ਉਹਨਾਂ 80% ਤੋਂ ਵੱਧ ਲਏ ਨੇ ਸਰਕਾਰੀ ਸਕੂਲਾਂ ਦੇ, ਪਰ ਮੈਨੂੰ ਕੋਈ ਡਾਟਾ ਪ੍ਰੋਵਾਈਡ ਨਹੀਂ ਹੋਇਆ, ਕੋਈ ਬੱਚਾ ਨਹੀਂ ਸੀ। ਮੈਂ ਸਕੂਲ ਵਿਜ਼ਿਟ ਕਰਨੇ ਸ਼ੁਰੂ ਕੀਤੇ ਸਾਡੇ, ਕਿਉਂਕਿ ਸਾਡੀ ਜਿਹੜੀ ਪ੍ਰਾਇਓਰਟੀ ਆ ਉਹ ਸਿੱਖਿਆ ਤੇ ਸਿਹਤ ਸੀਗਾ। ਸੋ ਅਸੀਂ 23 ਦੇ ਵਿੱਚ ਫਿਰ ਡਾਟਾ ਮੰਗਵਾਇਆ ਤੇ 250 ਬੱਚੇ, ਜਿਨ੍ਹਾਂ ਦੇ ਵਿੱਚ ਸਰਕਾਰੀ ਸਕੂਲ ਦੇ ਬੱਚੇ ਵੀ ਸੀਗੇ, ਉਹ ਵੀ 80% ਤੋਂ ਵੱਧ ਆਏ। ਔਰ ਜਦੋਂ 2024 ਦੇ ਵਿੱਚ ਦੁਬਾਰਾ ਡਾਟਾ ਮੰਗਵਾਇਆ, ਮੈਂ ਸਾਰੇ ਬੱਚੇ ਵੀ ਸੱਦੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ, ਔਰ ਤੁਸੀਂ ਹੈਰਾਨ ਹੋਵੋਗੇ ਕਿ 272 ਬੱਚੇ ਜੰਡਿਆਲਾ ਗੁਰੂ ਹਲਕੇ ਦੇ 90% ਤੋਂ ਵੱਧ ਸੀਗੇ, ਔਰ ਜਿਹਦੇ ਵਿੱਚ ਸਰਕਾਰੀ ਸਕੂਲਾਂ ਦੇ ਬੱਚੇ ਵੀ ਸ਼ਾਮਲ ਸੀਗੇ। ਕੱਲਾ ਸਕੂਲ ਆਫ ਐਮੀਨੈਂਸ ਜੰਡਿਆਲਾ ਗੁਰੂ, ਉਥੋਂ ਦੀਆਂ 32 ਬੱਚੀਆਂ ਜਿਹੜੀਆਂ ਸੀਗੀਆਂ ਉਹ 90% ਤੋਂ ਵੱਧ ਨੰਬਰ ਲੈ ਕੇ ਉਹਨਾਂ ਨੇ ਆਪਣਾ ਨਾਮ ਕਮਾਇਆ ਸੀਗਾ।
ਠੀਕ ਹੈ ਸਰ, ਇੱਕ ਸਵਾਲ ਹੈ ਜੀ ਕਿ ਜਿਹੜੇ ਹੁਣ 31 ਮਾਰਚ ਕਰਕੇ ਨਾ ਕਈਆਂ ਗਰੀਬ ਬੰਦਿਆਂ ਦੇ ਬਿੱਲ ਨਹੀਂ ਤਰੇ ਹੋਏ, ਉਹਨਾਂ ਦੇ ਮੀਟਰ ਲਾਹੇ ਜਾਂਦੇ ਆ। ਉਹਦੇ ਵਿੱਚ ਜੇਕਰ 40-50 ਹਜ਼ਾਰ ਦਾ ਪੇਮੈਂਟ ਹੈਗੀ ਆ, ਉਹ ਇਸ ਟਾਈਮ ਮੌਕੇ ਤੇ ਨਹੀਂ ਦੇ ਸਕਦੇ, ਉਹਨਾਂ ਦੇ ਵਿੱਚ ਕੋਈ ਉਹਨਾਂ ਨੂੰ ਰਾਹਤ ਦਿੱਤੀ ਜਾਏਗੀ ਕਿ ਮੀਟਰ ਲਵਾ ਸਕਣ?
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੂੰਗਾ ਕਿ 600 ਯੂਨਿਟ ਬਿਜਲੀ ਦਾ ਜਿਹੜਾ ਵਾਅਦਾ ਸੀਗਾ ਉਹ ਇਮੀਡੀਏਟਲੀ ਪੂਰਾ ਹੋਇਆ ਸੀ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ arvind kejriwal ਸਾਹਿਬ ਨੇ ਗਰੰਟੀ ਦੇ ਰੂਪ ਦੇ ਵਿੱਚ ਕਿਹਾ ਸੀਗਾ ਕਿ ਅਸੀਂ 600 ਯੂਨਿਟ ਬਿਜਲੀ ਫ੍ਰੀ ਦੇਵਾਂਗੇ, ਉਹ ਦੇ ਦਿੱਤੀ, ਚੱਲ ਵੀ ਰਹੀ ਨੇ। 90% ਤੋਂ ਲੋਕਾਂ ਦੇ 90% ਤੋਂ ਵੱਧ ਬਿਜਲੀ ਦੇ ਬਿੱਲ ਜ਼ੀਰੋ ਨੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗਾ ਕਿ ਆਪਣੀ ਜਿੰਨੀ ਤੱਕ ਆਪਾਂ ਨੂੰ ਫ੍ਰੀ ਮਿਲੀ ਆ ਉਨੀ ਤੱਕ ਹੀ ਬਿਜਲੀ ਕੰਜ਼ਿਊਮ ਕਰੀਏ, ਤਾਂ ਕਿ ਅਸੀਂ ਇਸ ਚੱਕਰ 'ਚ ਹੀ ਨਾ ਪਈਏ। ਬਾਕੀ ਜੇ ਵੱਧ ਬਿਜਲੀ ਬਾਲੀ ਜਾਂਦੀ ਆ ਤਾਂ ਉਹਦਾ ਬਿੱਲ ਪੇ ਕਰਨਾ ਪਏਗਾ। ਬਾਕੀ ਤੁਸੀਂ ਕਿਹਾ ਜੇ ਜ਼ਿਆਦਾ ਬਿੱਲ ਨੇ ਜਾਂ ਕੁਝ ਨਹੀਂ ਇਮੀਡੀਏਟਲੀ ਪੇ ਕੀਤਾ ਜਾ ਸਕਦਾ, ਤੇ ਸਾਡੇ ਕੋਲ ਇਨਸਟਾਲਮੈਂਟਸ ਕਰਨ ਦੀ ਪ੍ਰੋਵੀਜ਼ਨ ਹੈਗੀ ਆ, ਉਹ ਜਾ ਕੇ ਬਿਜਲੀ ਘਰ ਦੇ ਵਿੱਚ ਜਾ ਕੇ ਇਨਸਟਾਲਮੈਂਟਸ ਦੇ ਵਿੱਚ ਆਪਣਾ।
ਸਰ, 75,000 ਦਾ ਬਿੱਲ ਸੀਗਾ, 40,000 ਰੁਪਈਆ ਮੈਂ ਉਹਨਾਂ ਦਾ ਪੇ ਕਰਾਤਾ। ਗਰੀਬ ਪਰਿਵਾਰ ਸੀ ਇੱਕੋ, ਪਰ 50 40 ਗਜ ਦੇ ਵਿੱਚ ਤਿੰਨ ਪਰਿਵਾਰ ਰਹਿੰਦੇ, 600 ਯੂਨਿਟ ਤੋਂ ਤੇ ਆਲਰੇਡੀ ਤਾਂ ਜਾਏਗਾ ਹੀ ਜਾਏਗਾ, ਪਰ ਉਹਦਾ ਫਿਰ ਵੀ ਮੀਟਰ
ਜੀ।
ਮੰਤਰੀ ਸਾਹਿਬ, ਕਾਫੀ ਸਰਕਾਰੀ ਵਿਭਾਗ ਹੈ ਜਿਹੜੇ ਪੈਂਡਿੰਗ ਸਰਕਾਰ।
ਜਿਹੜਾ।
ਤੇ ਤੁਸੀਂ ਦੀ ਗੱਲ ਕਰੀਏ, ਥਾਣਿਆਂ ਦੇ ਬਿੱਲ ਕਰੋੜਾਂ ਦੇ ਹਿਸਾਬ ਨਾਲ ਬਿੱਲ ਪੈਂਡਿੰਗ, ਤੁਸੀਂ
ਇਹ ਥਾਣਿਆਂ ਦੇ ਬਿੱਲ ਥਾਣਿਆਂ ਦੇ ਬਿੱਲ ਵੀ ਹੈਗੇ ਆ ਜੀ।
ਫਿਰ ਵੀ ਸਰ, ਉਹਦਾ ਜਿਹੜਾ ਮੀਟਰ ਆ
ਕਿਹਾ
ਥਾਣੇ ਦਾ ਮਸਲਾ ਵੀ ਸਾਹਮਣੇ ਆਇਆ।
ਨਾ, ਉਹ ਅੱਜ ਫਿਰ ਉਤਾਰ ਲਿਆ ਗਿਆ ਕਿ ਜਿਹੜੇ ਬਾਕੀ ਵੀ 35,000 ਵੀ ਹੈਗਾ, ਉਹ ਵੀ ਤੁਸੀਂ ਕਰੋ। 4 ਦਿਨ ਪਹਿਲਾਂ ਉਹ ਕੀਤਾ।
ਦੇਖੋ ਦੇਖੋ ਮੈਂ ਤੁਹਾਨੂੰ ਦੱਸ ਚੁੱਕਾ ਹਾਂ, ਸਾਡੇ ਕੋਲ ਇੰਸਟਾਲਮੈਂਟਸ ਕਰ ਦਿਆਂਗੇ। ਅਸੀਂ ਕੋਈ ਵੀ ਘਰ ਦੇ ਵਿੱਚ ਹਨੇਰਾ ਨਹੀਂ ਹੋਣ ਦੇਣਾ। ਅਸੀਂ ਜਿਹੜੇ ਆ ਦੇਖੋ, ਲੋਕਤੰਤਰ ਦੇ ਵਿੱਚ ਹੁੰਦਾ ਕੀ ਆ, ਲੋਕਾਂ ਵਾਸਤੇ ਕੰਮ ਕੀਤੇ ਜਾਣ। ਸੋ ਜੇ ਕਿਸੇ ਪਰਿਵਾਰ ਦੀ ਕੋਈ ਮਜਬੂਰੀ ਇਹੋ ਜਿਹੀ ਹੈਗੀ ਆ ਤੇ ਉਹ ਇੰਸਟਾਲਮੈਂਟਸ ਦੇ ਵਿੱਚ ਪੇ ਕਰ
ਸਰ, ਪੁਲਿਸ ਵਿਭਾਗ
ਠੀਕ ਹੈ ਸਰ,
ਦਿੱਤੇ।
ਦੀ ਜਿਹੜੇ ਮੀਟਰ ਬਾਰੇ
ਧੰਨਵਾਦ ਜੀ।
thank you ਜੀ, thank you.